ਸਾਨੂੰ ਇੱਕ ਜਿਹੜੀ ਹੈ ਵੀਡੀਓ ਮਿਲੀ ਸੀ, ਜਿਹਦੇ ਵਿੱਚ ਜਿਹੜਾ ਭਟੂਰੇ ਦੇ ਵਿੱਚ ਸੁਸਰੀ ਜਿਹੜੀ ਹੈ ਉਹ ਪਾਈ ਗਈ ਹੈ, ਜਿਸ ਦੇ ਮੁਤੱਲਕ ਅੱਜ ਅਸੀਂ ਜਿਸ ਦੁਕਾਨ ਦੀ ਵੀਡੀਓ ਆਈ ਸੀ, ਉਸ ਦੁਕਾਨ ਤੇ ਰੇਡ ਕੀਤੀ ਗਈ ਹੈ ਟੀਮ ਵੱਲੋਂ। ਟੀਮ ਦੇ ਵਿੱਚ ਮੇਰੇ ਨਾਲ ਫੂਡ ਸੇਫਟੀ ਅਫਸਰ ਕਮਲਦੀਪ ਕੌਰ ਨੇ। ਤੋ ਅਸੀਂ ਜਿਹੜੀ ਹੈ ਸਾਰੀ ਦੁਕਾਨ ਦੀ ਇੰਸਪੈਕਸ਼ਨ ਕੀਤੀ ਹੈ। ਦੁਕਾਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਇਸਨੇ ਮੈਦਾ ਰੱਖਿਆ ਹੋਇਆ ਸੀ, ਉਹ ਤੋੜੇ ਦੇ ਵਿੱਚੋਂ ਡਾਇਰੈਕਟਲੀ ਮੈਦਾ ਜਿਹੜਾ ਯੂਜ਼ ਕਰ ਰਿਹਾ ਹੈ, ਜਿਸ ਕਾਰਨ ਹੀ ਇਹ ਵਾਕਿਆ ਹੋਇਆ ਹੈ। ਔਰ ਇਸ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਜਿਹੜਾ ਮੈਦਾ ਹੈ, ਇਸ ਦੇ ਲਈ ਇੱਕ ਵੱਖਰੇ ਤੌਰ ਤੇ ਡਰੰਮੀ ਲਗਾਈ ਜਾਵੇ ਔਰ ਉਸ ਤੋਂ ਬਾਅਦ ਹੀ ਜਿਹੜਾ ਹੈ ਛਾਣ ਕੇ ਛਾਨਣੀ ਦੇ ਨਾਲ ਮੈਦੇ ਨੂੰ ਯੂਜ਼ 'ਚ ਲਿਆਂਦਾ ਜਾਵੇ। ਸੋ ਆਪਾਂ ਜਿਹੜਾ ਹੈ ਇਸ ਦੀ ਦੁਕਾਨ ਦੇ ਉੱਤੋਂ ਦੋ ਸੈਂਪਲ ਜਿਹੜੇ ਹੈ, ਇਹਦੇ ਜਿਹੜਾ ਮੈਦੇ ਦਾ ਤੋੜਾ ਸੀ ਮੈਦੇ ਦੇ ਔਰ ਪ੍ਰੀਪੇਅਰਡ ਚਨੇ ਦੇ ਜਿਹੜੇ ਦੋ ਸੈਂਪਲ ਹੈ, ਉਹ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਲੈ ਲਏ ਗਏ।
ਕੋਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ?
ਹਦਾਇਤਾਂ ਇਸ ਨੂੰ ਜਾਰੀ ਕੀਤੀਆਂ ਜੀ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਹੀ ਕਿ ਡਰੰਮੀ ਦਾ ਇਸ ਨੂੰ ਕਿਹਾ, ਐਂਡ ਸੈਕੰਡਲੀ ਜਿਹੜੀ ਹੈ ਸਾਫ਼ ਸਫਾਈ ਦਾ ਪ੍ਰਬੰਧ ਬਿਲਕੁਲ ਠੀਕ ਹੋਵੇ ਔਰ ਜਿਹੜੀ ਆਪਣਾ ਫੂਡ ਸੇਫਟੀ ਦਾ ਜਿਹੜੇ ਜੋ ਵੀ ਨੋਰਮਸ ਹੈ ਉਹਨੂੰ ਫੋਲੋ ਕਰੇ।
ਸਰ, ਇੱਕ ਹੋਰ ਕੰਪਲੇਂਟ ਆ ਰਹੀ ਹੈ ਕਿ ਬਾਜ਼ਾਰ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਵਿਕ ਰਹੀਆਂ ਵਾ, ਨਮਕੀਨ, ਮੱਠੀ, ਇਹੋ ਜਿਹੀਆਂ ਚੀਜ਼ਾਂ ਬੰਦ ਪੈਕਟ, ਹਾਲਾਂਕਿ ਉਸ ਦੇ ਉੱਤੇ ਕੋਈ MRP ਨਹੀਂ ਹੈ ਜਾਂ ਕੋਈ ਐਕਸਪਾਇਰੀ ਨਹੀਂ ਹੈ, ਉਹਨਾਂ ਨੂੰ ਲੈ ਕੇ ਵੀ ਕੋਈ ਹਦਾਇਤਾਂ ਜਾਰੀ ਕੀਤੀ ਜਾਊਗੀ ਰੇਟ?
ਬਿਲਕੁਲ ਜੀ, ਬਿਲਕੁਲ, ਅਸੀਂ ਦੁਕਾਨਾਂ ਦੀ ਚੈਕਿੰਗ ਕਰਾਂਗੇ। ਜਿੱਥੇ ਵੀ ਸਾਨੂੰ ਇਹੋ ਜਿਹੀ ਕੋਈ ਚੀਜ਼ ਪਾਈ ਗਈ, ਉੱਥੇ ਅਸੀਂ ਐਜ਼ ਪਰ ਲਾਅ ਐਕਸ਼ਨ ਕਰਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਵੀਡੀਓ ਜਿਹੜੀ ਭਟੂਰਿਆਂ ਦੇ ਵਿੱਚ ਸੁਸਰੀਆਂ ਆ ਰਹੀਆਂ ਸੀ, ਤੁਸੀਂ ਰੇਡ ਕੀਤੀ ਹੈ, ਕੀ ਕੀ ਮਿਲਿਆ?
ਦੇਖੋ, ਸੋਸ਼ਲ ਮੀਡੀਆ ਰਾਹੀਂ ਸਾਨੂੰ ਇੱਕ ਜਿਹੜੀ ਹੈ ਵੀਡੀਓ ਕਲਿੱਪ ਮਿਲੀ ਸੀ, ਜਿਹਦੇ ਵਿੱਚ ਜਿਹੜਾ ਭਟੂਰੇ ਦੇ ਵਿੱਚ ਸੁਸਰੀ ਜਿਹੜੀ ਹੈ ਉਹ ਪਾਈ ਗਈ ਹੈ, ਜਿਸ ਦੇ ਮੁਤੱਲਕ ਅੱਜ ਅਸੀਂ ਜਿਸ ਦੁਕਾਨ ਦੀ ਵੀਡੀਓ ਆਈ ਸੀ, ਉਸ ਦੁਕਾਨ ਤੇ ਰੇਡ ਕੀਤੀ ਗਈ ਹੈ ਟੀਮ ਵੱਲੋਂ। ਟੀਮ ਦੇ ਵਿੱਚ ਮੇਰੇ ਨਾਲ ਫੂਡ ਸੇਫਟੀ ਅਫਸਰ ਕਮਲਦੀਪ ਕੌਰ ਨੇ। ਤੋ ਅਸੀਂ ਜਿਹੜੀ ਹੈ ਸਾਰੀ ਦੁਕਾਨ ਦੀ ਇੰਸਪੈਕਸ਼ਨ ਕੀਤੀ ਹੈ। ਦੁਕਾਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਇਸਨੇ ਮੈਦਾ ਰੱਖਿਆ ਹੋਇਆ ਸੀ, ਉਹ ਤੋੜੇ ਦੇ ਵਿੱਚੋਂ ਡਾਇਰੈਕਟਲੀ ਮੈਦਾ ਜਿਹੜਾ ਯੂਜ਼ ਕਰ ਰਿਹਾ ਹੈ, ਜਿਸ ਕਾਰਨ ਹੀ ਇਹ ਵਾਕਿਆ ਹੋਇਆ ਹੈ। ਔਰ ਇਸ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਜਿਹੜਾ ਮੈਦਾ ਹੈ, ਇਸ ਦੇ ਲਈ ਇੱਕ ਵੱਖਰੇ ਤੌਰ ਤੇ ਡਰੰਮੀ ਲਗਾਈ ਜਾਵੇ ਔਰ ਉਸ ਤੋਂ ਬਾਅਦ ਹੀ ਜਿਹੜਾ ਹੈ ਛਾਣ ਕੇ।
ਛਾਨਣੀ ਦੇ ਨਾਲ ਦੇ ਉੱਤੇ ਇਹ ਮੈਦੇ ਦੇ ਉਹ ਫੂਡ ਸੇਫਟੀ ਤਾਂ ਇਸ ਨੂੰ ਜਾਰੀ ਕੀਤਾ ਤਾਂ ਜਿਹੜੀ ਹੈ ਸਾਫ਼ ਹੋਵੇ, ਫੂਡ ਸੇਫਟੀ ਨੂੰ ਫੋਲੋ
ਡੇਟ ਆ ਰਹੀ ਹੈ ਵਾ, MRP ਨਹੀਂ ਜਾਰੀ।
ਕਰਾਂਗੇ।
ਕੀ ਕੀ ਕੁਛ ਨਹੀਂ ਕਰਨੀ, ਲੋਕਾਂ ਨੂੰ ਗੰਦ ਖਵਾਉਣ ਡੇ, ਕੋਈ ਕਰਦੇ ਨਹੀਂ, ਕੋਈ ਕੁਛ ਨਹੀਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਵੀਡੀਓ ਜਿਹੜੀ ਭਟੂਰਿਆਂ ਦੇ ਵਿੱਚ ਸੁਸਰੀਆਂ ਆ ਰਹੀਆਂ ਸੀ, ਤੁਸੀਂ ਰੇਡ ਕੀਤੀ ਹੈ, ਕੀ ਕੀ ਮਿਲਿਆ?
ਦੇਖੋ, ਸੋਸ਼ਲ ਮੀਡੀਆ ਰਾਹੀਂ ਸਾਨੂੰ ਇੱਕ ਜਿਹੜੀ ਹੈ ਵੀਡੀਓ ਕਲਿੱਪ ਮਿਲੀ ਸੀ, ਜਿਹਦੇ ਵਿੱਚ ਜਿਹੜਾ ਭਟੂਰੇ ਦੇ ਵਿੱਚ ਸੁਸਰੀ ਜਿਹੜੀ ਹੈ ਉਹ ਪਾਈ ਗਈ ਹੈ, ਜਿਸ ਦੇ ਮੁਤਲਕ ਅੱਜ ਅਸੀਂ ਜਿਸ ਦੁਕਾਨ ਦੀ ਵੀਡੀਓ ਆਈ ਸੀ, ਉਸ ਦੁਕਾਨ ਤੇ ਰੇਡ ਕੀਤੀ ਗਈ ਹੈ ਟੀਮ ਵੱਲੋਂ। ਟੀਮ ਦੇ ਵਿੱਚ ਮੇਰੇ ਨਾਲ ਫੂਡ ਸੇਫਟੀ ਅਫਸਰ ਕਮਲਦੀਪ ਕੌਰ ਨੇ। ਤੋ ਅਸੀਂ ਜਿਹੜੀ ਹੈ ਸਾਰੀ ਦੁਕਾਨ ਦੀ ਇੰਸਪੈਕਸ਼ਨ ਕੀਤੀ ਹੈ। ਦੁਕਾਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਇਸਨੇ ਮੈਦਾ ਰੱਖਿਆ ਹੋਇਆ ਸੀ, ਉਹ ਤੋੜੇ ਦੇ ਵਿੱਚੋਂ ਡਾਇਰੈਕਟਲੀ ਮੈਦਾ ਜਿਹੜਾ ਯੂਜ਼ ਕਰ ਰਿਹਾ ਹੈ, ਜਿਸ ਕਾਰਨ ਹੀ ਇਹ ਵਾਕਿਆ ਹੋਇਆ ਹੈ। ਔਰ ਇਸ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਜਿਹੜਾ ਮੈਦਾ ਹੈ, ਇਸ ਦੇ ਲਈ ਇੱਕ ਵੱਖਰੇ ਤੌਰ ਤੇ ਡਰੰਮੀ ਲਗਾਈ ਜਾਵੇ ਔਰ ਉਸ ਤੋਂ ਬਾਅਦ ਹੀ ਜਿਹੜਾ ਹੈ ਛਾਣ ਕੇ ਛਾਨਣੀ ਦੇ ਨਾਲ ਮੈਦੇ ਨੂੰ ਯੂਜ਼ 'ਚ ਲਿਆਂਦਾ ਜਾਵੇ। ਸੋ ਆਪਾਂ ਜਿਹੜਾ ਹੈ ਇਸ ਦੀ ਦੁਕਾਨ ਦੇ ਉੱਤੋਂ ਦੋ ਸੈਂਪਲ ਜਿਹੜੇ ਹੈ, ਇਹਦੇ ਜਿਹੜਾ ਮੈਦੇ ਦਾ ਤੋੜਾ ਸੀ ਮੈਦੇ ਦੇ ਔਰ ਪ੍ਰੀਪੇਅਰਡ ਚਨੇ ਦੇ ਜਿਹੜੇ ਦੋ ਸੈਂਪਲ ਹੈ, ਉਹ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਲੈ ਲਏ ਗਏ।
ਕੋਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ?
ਹਦਾਇਤਾਂ ਇਸ ਨੂੰ ਜਾਰੀ ਕੀਤੀਆਂ ਜੀ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਹੀ ਕਿ ਡਰੰਮੀ ਦਾ ਇਸ ਨੂੰ ਕਿਹਾ, ਐਂਡ ਸੈਕੰਡਲੀ ਜਿਹੜੀ ਹੈ ਸਾਫ ਸਫਾਈ ਦਾ ਪ੍ਰਬੰਧ ਬਿਲਕੁਲ ਠੀਕ ਹੋਵੇ ਔਰ ਜਿਹੜੀ ਆਪਣਾ ਫੂਡ ਸੇਫਟੀ ਦਾ ਜਿਹੜੇ ਜੋ ਵੀ ਨੋਰਮਸ ਆ, ਉਹਨੂੰ ਫੋਲੋ ਕਰੇ।
ਸਰ, ਇੱਕ ਹੋਰ ਕੰਪਲੇਂਟ ਆ ਰਹੀ ਹੈ ਕਿ ਬਾਜ਼ਾਰ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਵਿਕ ਰਹੀਆਂ ਵਾ, ਨਮਕੀਨ, ਮੱਠੀ, ਇਹੋ ਜਿਹੀਆਂ ਚੀਜ਼ਾਂ ਬੰਦ ਪੈਕਟ, ਹਾਲਾਂਕਿ ਉਸ ਦੇ ਉੱਤੇ ਕੋਈ MRP ਨਹੀਂ ਹੈ ਜਾਂ ਕੋਈ ਐਕਸਪਾਇਰੀ ਨਹੀਂ ਹੈ। ਉਹਨਾਂ ਨੂੰ ਲੈ ਕੇ ਵੀ ਕੋਈ ਹਦਾਇਤਾਂ ਜਾਰੀ ਕੀਤੀ ਜਾਊਗੀ ਰੇਟ?
ਬਿਲਕੁਲ ਜੀ, ਬਿਲਕੁਲ, ਅਸੀਂ ਦੁਕਾਨਾਂ ਦੀ ਚੈਕਿੰਗ ਕਰਾਂਗੇ। ਜਿੱਥੇ ਵੀ ਸਾਨੂੰ ਇਹੋ ਜਿਹੀ ਕੋਈ ਚੀਜ਼ ਪਾਈ ਗਈ, ਉੱਥੇ ਅਸੀਂ ਐਜ਼ ਪਰ ਲਾਅ ਐਕਸ਼ਨ ਕਰਾਂਗੇ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਵੀਡੀਓ ਜਿਹੜੀ ਭਟੂਰਿਆਂ ਦੇ ਵਿੱਚ ਸੁਸਰੀਆਂ ਆ ਰਹੀਆਂ ਸੀ, ਤੁਸੀਂ ਰੇਡ ਕੀਤੀ ਹੈ, ਕੀ ਕੀ ਮਿਲਿਆ?
ਦੇਖੋ, ਸੋਸ਼ਲ ਮੀਡੀਆ ਰਾਹੀਂ ਸਾਨੂੰ ਇੱਕ ਜਿਹੜੀ ਹੈ ਵੀਡੀਓ ਕਲਿੱਪ ਮਿਲੀ ਸੀ, ਜਿਹਦੇ ਵਿੱਚ ਜਿਹੜਾ ਭਟੂਰੇ ਦੇ ਵਿੱਚ ਸੁਸਰੀ ਜਿਹੜੀ ਹੈ ਉਹ ਪਾਈ ਗਈ ਹੈ, ਜਿਸ ਦੇ ਮੁਤੱਲਕ ਅੱਜ ਅਸੀਂ ਜਿਸ ਦੁਕਾਨ ਦੀ ਵੀਡੀਓ ਆਈ ਸੀ, ਉਸ ਦੁਕਾਨ ਤੇ ਰੇਡ ਕੀਤੀ ਗਈ ਹੈ ਟੀਮ ਵੱਲੋਂ। ਟੀਮ ਦੇ ਵਿੱਚ ਮੇਰੇ ਨਾਲ ਫੂਡ ਸੇਫਟੀ ਅਫਸਰ ਕਮਲਦੀਪ ਕੌਰ ਨੇ। ਤੋ ਅਸੀਂ ਜਿਹੜੀ ਹੈ ਸਾਰੀ ਦੁਕਾਨ ਦੀ ਇੰਸਪੈਕਸ਼ਨ ਕੀਤੀ ਹੈ। ਦੁਕਾਨ ਦੇ ਵਿੱਚ ਅਸੀਂ ਦੇਖਿਆ ਕਿ ਜਿਹੜਾ ਇਸਨੇ ਮੈਦਾ ਰੱਖਿਆ ਹੋਇਆ ਸੀ, ਉਹ ਤੋੜੇ ਦੇ ਵਿੱਚੋਂ ਡਾਇਰੈਕਟਲੀ ਮੈਦਾ ਜਿਹੜਾ ਯੂਜ਼ ਕਰ ਰਿਹਾ ਹੈ, ਜਿਸ ਕਾਰਨ ਹੀ ਇਹ ਵਾਕਿਆ ਹੋਇਆ ਹੈ। ਔਰ ਇਸ ਨੂੰ ਸਖਤ ਹਦਾਇਤਾਂ ਕੀਤੀਆਂ ਕਿ ਜਿਹੜਾ ਮੈਦਾ ਹੈ, ਇਸ ਦੇ ਲਈ ਇੱਕ ਵੱਖਰੇ ਤੌਰ ਤੇ ਡਰੰਮੀ ਲਗਾਈ ਜਾਵੇ ਔਰ ਉਸ ਤੋਂ ਬਾਅਦ ਹੀ ਜਿਹੜਾ ਹੈ ਛਾਣ ਕੇ ਛਾਨਣੀ ਦੇ ਨਾਲ ਮੈਦੇ ਨੂੰ ਯੂਜ਼ 'ਚ ਲਿਆਂਦਾ ਜਾਵੇ। ਸੋ ਆਪਾਂ ਜਿਹੜਾ ਹੈ ਇਸ ਦੀ ਦੁਕਾਨ ਦੇ ਉੱਤੋਂ ਦੋ ਸੈਂਪਲ ਜਿਹੜੇ ਹੈ, ਇਹਦੇ ਜਿਹੜਾ ਮੈਦੇ ਦਾ ਤੋੜਾ ਸੀ ਮੈਦੇ ਦੇ ਔਰ ਪ੍ਰੀਪੇਅਰਡ ਚਨੇ ਦੇ ਜਿਹੜੇ ਦੋ ਸੈਂਪਲ ਹੈ, ਉਹ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਲੈ ਲਏ ਗਏ।
ਕੋਈ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ?
ਹਦਾਇਤਾਂ ਇਸ ਨੂੰ ਜਾਰੀ ਕੀਤੀਆਂ ਜੀ ਕਿ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਿਆ ਹੀ ਕਿ ਡਰੰਮੀ ਦਾ ਇਸ ਨੂੰ ਕਿਹਾ, ਐਂਡ ਸੈਕੰਡਲੀ ਜਿਹੜੀ ਹੈ ਸਾਫ ਸਫਾਈ ਦਾ ਪ੍ਰਬੰਧ ਬਿਲਕੁਲ ਠੀਕ ਹੋਵੇ ਔਰ ਜਿਹੜੀ ਆਪਣਾ ਫੂਡ ਸੇਫਟੀ ਦਾ ਜਿਹੜੇ ਜੋ ਵੀ ਨੋਰਮਸ ਆ, ਉਹਨੂੰ ਫੋਲੋ ਕਰੇ।
ਸਰ, ਇੱਕ ਹੋਰ ਕੰਪਲੇਂਟ ਆ ਰਹੀ ਹੈ ਕਿ ਬਾਜ਼ਾਰ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਵਿਕ ਰਹੀਆਂ ਵਾ, ਨਮਕੀਨ, ਮੱਠੀ, ਇਹੋ ਜਿਹੀਆਂ ਚੀਜ਼ਾਂ ਬੰਦ ਪੈਕਟ, ਹਾਲਾਂਕਿ ਉਸ ਦੇ ਉੱਤੇ ਕੋਈ ਐਮਆਰਪੀ ਨਹੀਂ ਹੈ ਜਾਂ ਕੋਈ ਐਕਸਪਾਇਰੀ ਨਹੀਂ ਹੈ। ਉਹਨਾਂ ਨੂੰ ਲੈ ਕੇ ਵੀ ਕੋਈ ਹਦਾਇਤਾਂ ਜਾਰੀ ਕੀਤੀ ਜਾਊਗੀ ਰੇਟ?
ਬਿਲਕੁਲ ਜੀ, ਬਿਲਕੁਲ, ਅਸੀਂ ਦੁਕਾਨਾਂ ਦੀ ਚੈਕਿੰਗ ਕਰਾਂਗੇ। ਜਿੱਥੇ ਵੀ ਸਾਨੂੰ ਇਹੋ ਜਿਹੀ ਕੋਈ ਚੀਜ਼ ਪਾਈ ਗਈ, ਉੱਥੇ ਅਸੀਂ ਐਜ਼ ਪਰ ਲਾਅ ਐਕਸ਼ਨ ਕਰਾਂਗੇ।
ਆਹ ਵੇਖੋ, ਆਹ ਸੁਸਰੀ ਆ, ਪਤਾ ਨਹੀਂ ਕਿਹੜਾ ਕੀੜਾ ਵਾ, ਠੀਕ ਆ। ਇੱਕ ਆਹ ਵਿੱਚ ਸੁਸਰੀ ਤੁਰੀ ਫਿਰਨ ਡਈ ਜੇ, ਆਹ ਵੇਖੋ, ਠੀਕ ਆ, ਪਤਾ ਨਹੀਂ ਕੀੜਾ ਕਿ ਸੁਸਰੀ ਕੀ ਆ। ਇੱਥੇ ਇੱਕ ਹੋਰ ਤੁਰੀ ਫਿਰਨ ਡਈ। ਮਤਲਬ ਇਹਦੇ ਵਿੱਚ ਪਤਾ ਨਹੀਂ ਕੀ ਕੀ ਕੁਛ, ਮਤਲਬ ਸੁਸਰੀਆਂ ਹੀ ਵਿੱਚ ਗੁੰਨੀ ਗਾਨੀ ਜਾਣ ਡੇ ਤੇ ਵਿੱਚ ਸੁਸਰੀ ਤੁਰੀ ਫਿਰਨ ਡਈ ਆ। ਆਹ ਵਿੱਚ ਇਦਾਂ ਹੀ ਗੁੰਨੀ ਸੁਸਰੀ। ਇਹ ਲੋਕਾਂ ਨੂੰ ਗੰਦ ਖਵਾਉਣ ਡੇ, ਕੋਈ ਕਰਦੇ ਨਹੀਂ, ਕੋਈ ਕੁਛ ਨਹੀਂ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਵੀਡੀਓ ਜਿਹੜੀ ਭਟੂਰਿਆਂ ਦੇ ਵਿੱਚ ਸੁਸਰੀਆਂ ਆ ਰਹੀਆਂ ਸੀ, ਤੁਸੀਂ ਰੇਡ ਕੀਤੀ ਹੈ, ਕੀ ਕੀ ਮਿਲਿਆ?
ਦੇਖੋ, ਸੋਸ਼ਲ ਮੀਡੀਆ ਰਾਹੀਂ ਸਾਨੂੰ ਇੱਕ ਜਿਹੜੀ ਹੈ ਵੀਡੀਓ ਕਲਿੱਪ ਮਿਲੀ ਸੀ, ਜਿਹਦੇ ਵਿੱਚ ਜਿਹੜਾ ਭਟੂਰੇ ਦੇ ਵਿੱਚ ਸੁਸਰੀ ਜਿਹੜੀ ਹੈ ਉਹ ਪਾਈ ਗਈ ਹੈ। ਜਿਸ ਦੇ ਮੁਤੱਲਕ ਵੀਡੀਓ ਟੀਮ ਵਿੱਚ ਮੇਰੇ ਨਾਲ ਫੂਡਸ ਨੇ ਜਿਹੜੀ ਇਹ ਸਾਰੀ ਇਹ ਦੁਕਾਨ ਦੇ ਨੇ ਅਸੀਂ ਕਰਨੀ ਹੈ ਤੇ ਦਾ ਇੱਕ ਔਰ ਸੋ ਜਿਹੜਾ ਚੈਨਲ ਤੇ ਬਿਲਕੁਲ ਉਹਨੂੰ ਫੋਲੋ ਕਰੋ।
ਸਰ।